ਸਕੂਲ ਦੇ ਇੱਕ ਅਧਿਆਪਕ ਤੇ ਬੱਚੇ ਨਾਲ ਕੁੱਟਮਾਰ ਕਰਨ ਦਾ ਇਲਜ਼ਾਮ ਲੱਗਦਾ ਹੈ। ਉਹ ਇਲਜ਼ਾਮ ਤੋਂ ਬਾਅਦ ਪਿੰਡ ਦਾ ਇੱਕ ਹਿੱਸਾ, ਇੱਕ ਆਬਾਦੀ ਦਾ ਜਿਹੜਾ ਇੱਕ ਹਿੱਸਾ, ਉਹ ਮਾਸਟਰ ਦੇ ਹੱਕ ਦੇ ਵਿੱਚ ਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਮਾਮਲਾ ਬਈ ਸਾਰਾ?
ਮਾਮਲਾ ਤਾਂ ਕੁਛ ਵੀ ਨਹੀਂ ਜੀ, ਇਹ ਮਾਮਲਾ ਬਣਾਇਆ ਹੀ ਗਿਆ। ਉਹਨੇ ਬੱਚੇ ਦੇ, ਚਲੋ ਉਹਨੇ ਕੋਈ ਸ਼ਰਾਰਤ ਕੀਤੀ ਨਹੀਂ, ਉਹਦੇ ਉਹ ਮਾਰੀਆਂ ਤੇ ਉਹਦੇ ਕਰਕੇ ਲਈ ਵੀ ਇਸ਼ੂ ਐਡਾ ਬਣਾਤਾ ਵੀ ਉਹਦੀ ਬਦਲੀ ਕਰਾਉਣੀ ਆ, ਉਹਦੀ ਐਂ ਕਰਾਉਣਾ, ਪਰ ਇਹ ਗੱਲਾਂ ਨਹੀਂ ਚਾਹੀਦੀਆਂ ਜੀ। ਜੇ ਬੱਚਿਆਂ ਨੂੰ ਆਪਾਂ ਨਾ ਝਿੜਕਾਂਗੇ, ਉਹ ਬੱਚੇ ਨਾ ਪੜ੍ਹੇ, ਨਸ਼ੇ ਤੇ ਲੱਗਣਗੇ, ਚੋਰੀਆਂ ਕਰਨਗੇ। ਜੇ ਮਾੜਾ ਜਿਹਾ ਕੋਈ ਟੀਚਰਾਂ ਦਾ ਡਰ ਹੋਊਗਾ, ਜਿੱਦਾਂ ਦਾ ਇਹ ਮੁੱਦਾ ਉੱਠਿਆ ਹੋਇਆ ਜੀ, teacher ਇੰਨੇ ਸਹਿਮੇ ਪਏ ਆ ਕਿ ਬੱਚਾ ਕੋਈ ਵੀ ਆਵੇ ਕੋਈ ਨਾ ਆਵੇ, ਬਸ ਉਹਨਾਂ ਨੇ ਆਪਦਾ ਬਸ ਵੀ ਡਿਊਟੀ ਦਾ ਕੰਮ ਕਰਨਾ ਹੈ।
ਜੇਕਰ ਮਾਸਟਰ ਦੀ ਬਦਲੀ ਨਾ ਰੁਕਦੀ ਫਿਰ ਕੀ ਅਗਲਾ ਕੀ ਐਕਸ਼ਨ?
ਬੇ ਜੀ ਅਸੀਂ ਜਿੰਦਰੇ ਲਾ ਦਿਆਂਗੇ ਵੀ ਚਲੋ ਨਾ ਇੰਨੀ ਗੱਲ ਖਿਲਾਰ ਗਏ, ਜਿਹੜਾ ਰਾਜੀਨਾਮਾ ਹੋ ਜੇ ਉਹ ਪੰਚਾਇਤ ਨੂੰ ਮੰਨਿਆ ਜਾਵੇ, ਠੀਕ ਆ। ਉਦੋਂ ਬਾਅਦ ਜਿਹੜੀਆਂ ਸ਼ਰਾਰਤਾਂ ਕਰਦੇ ਆ ਨਾ, ਇਹ ਸਭ ਤੋਂ ਜ਼ੁਲਮ ਵਾਲੀ ਗੱਲ ਹੈ।
ਤੇ ਫਿਰ ਮਾਮਲਾ ਦੁਬਾਰਾ ਕੀ ਲੱਗਦਾ ਕੋਈ ਕਿਤੇ ਸਿਆਸੀ ਤਾਂ ਨਹੀਂ ਪਿੰਡ ਦੀ ਧੜੇਬੰਦੀ ਕਰਕੇ ਕਿਤੇ ਹੋ ਗਿਆ ਹੋਵੇ, ਉੱਠ ਗਿਆ ਹੋਵੇ? ਜ਼ਿਲ੍ਹਾ Faridkot ਦਾ ਪਿੰਡ Behbal khurd, ਇੱਥੇ ਸਕੂਲ ਦੇ ਇੱਕ ਅਧਿਆਪਕ ਤੇ ਬੱਚੇ ਨਾਲ ਕੁੱਟਮਾਰ ਕਰਨ ਦਾ ਇਲਜ਼ਾਮ ਲੱਗਦਾ ਹੈ। ਉਹ ਇਲਜ਼ਾਮ ਤੋਂ ਬਾਅਦ ਪਿੰਡ ਦਾ ਇੱਕ ਹਿੱਸਾ, ਇੱਕ ਆਬਾਦੀ ਦਾ ਜਿਹੜਾ ਇੱਕ ਹਿੱਸਾ, ਉਹ ਮਾਸਟਰ ਦੇ ਹੱਕ ਦੇ ਵਿੱਚ ਆ ਜਾਂਦਾ ਹੈ। ਗੱਲਬਾਤ ਕਰਦੇ ਹਾਂ ਕਿ ਸਾਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਮਾਮਲਾ ਬਾਈ ਸਾਰਾ?
ਮਾਮਲਾ ਤਾਂ ਕੁਛ ਵੀ ਨਹੀਂ ਜੀ, ਇਹ ਮਾਮਲਾ ਬਣਾਇਆ ਹੀ ਗਿਆ। ਇੱਕ ਆਪਣੇ ਜਸਵਿੰਦਰ ਸਰ ਆ, ਉਹਨੇ ਬੱਚੇ ਦੇ, ਚਲੋ ਉਹਨੇ ਕੋਈ ਸ਼ਰਾਰਤ ਕੀਤੀ ਨਹੀਂ, ਉਹਦੇ ਉਹ ਮਾਰੀਆਂ ਤੇ ਉਹਦੇ ਕਰਕੇ ਲਈ ਵੀ ਇਸ਼ੂ ਐਡਾ ਬਣਾਤਾ ਵੀ ਉਹਦੀ ਬਦਲੀ ਕਰਾਉਣੀ ਆ, ਉਹਦੀ ਐਂ ਕਰਾਉਣਾ, ਪਰ ਇਹ ਗੱਲਾਂ ਨਹੀਂ ਚਾਹੀਦੀਆਂ ਜੀ। ਹੁਣ ਮੰਨ ਲਓ ਵੀ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਸਾਰੇ ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਉਹ ਵੀ ਇੱਕ ਗਰੀਬ ਜਾਤੀ ਨਾਲ ਸੰਬੰਧਿਤ ਆ ਮਾਸਟਰ ਜਸਵਿੰਦਰ, ਤੇ ਵੀ ਉਹ ਬਹੁਤ ਹੀ ਜ਼ਿਆਦਾ ਨੇਕ ਬੰਦਾ ਵੀ ਜਾਣੀ ਦੀ ਕਿ ਪੜ੍ਹਾਈ ਬੱਚਿਆਂ ਨੂੰ ਬਹੁਤ ਹੀ ਵਧੀਆ ਕਰਾਉਂਦਾ ਹੈ। ਤੇ ਪਰ ਜਿਹੜੇ ਇਹ ਆ, ਇਹ ਹੁਣ ਮੰਨ ਲਓ ਵੀ ਜੇ ਬੱਚਿਆਂ ਨੂੰ ਆਪਾਂ ਨਾ ਝਿੜਕਾਂਗੇ, ਉਹ ਬੱਚੇ ਨਾ ਪੜ੍ਹੇ, ਨਸ਼ੇ ਤੇ ਲੱਗਣਗੇ, ਚੋਰੀਆਂ ਕਰਨਗੇ। ਜੇ ਮਾੜਾ ਜਿਹਾ ਕੋਈ ਟੀਚਰਾਂ ਦਾ ਡਰ ਹੋਊਗਾ, teacher ਆਪਦੇ ਮਾਂ ਪਿਓ ਨੂੰ ਦੱਸਣਗੇ, ਮਾਂ ਪਿਓ ਦਾ ਡਰ ਮੰਨੂਗਾ ਤੇ ਬੱਚਾ ਫੇਰ ਹੀ ਅੱਗੇ ਜਾਊਗਾ। ਜੇ ਆਪਾਂ ਬੱਚੇ ਨੂੰ ਮੰਨ ਲਓ ਵੀ ਆਪਾਂ ਝਿੜਕਾਂਗੇ ਹੀ ਨਾ, ਆਪਾਂ ਜੇ ਕੁਛ ਕਵਾਂਗੇ ਹੀ ਨਾ। ਹੁਣ ਜਿੱਦਾਂ ਦਾ ਇਹ ਮੁੱਦਾ ਉੱਠਿਆ ਹੋਇਆ ਜੀ, teacher ਇੰਨੇ ਸਹਿਮੇ ਪਏ ਆ ਕਿ ਬੱਚਾ ਕੋਈ ਵੀ ਆਵੇ ਕੋਈ ਨਾ ਆਵੇ, ਬਸ ਉਹਨਾਂ ਨੇ ਆਪਦਾ ਬਸ ਵੀ ਡਿਊਟੀ ਦਾ ਕੰਮ ਕਰਨਾ। ਹੋਰ ਕੋਈ ਮੇਰੇ ਹਿਸਾਬ ਨਾਲ ਜੇ ਇਦਾਂ ਹੀ ਰਿਹਾ ਇਹ ਮਾਹੌਲ, ਤੇ ਮੇਰੇ ਹਿਸਾਬ ਨਾਲ ਗਰੀਬ ਜਨਤਾ ਤੇ ਬਹੁਤ ਹੀ ਜ਼ਿਆਦਾ ਬੱਚਿਆਂ ਤੇ ਪ੍ਰਭਾਵ ਪਊਗਾ। ਤੇ ਵੀ ਬੇਨਤੀ ਆ ਮੇਰੀ ਤਾਂ ਇਹੀ ਵੀ ਇਹ ਮੁੱਦਾ ਇੱਥੇ ਵੀ ਉਹਨਾਂ ਨੂੰ ਜਸਵਿੰਦਰ ਸਰ ਦੀ ਬਦਲੀ ਨਾ ਕੀਤੀ ਜਾਵੇ।
ਤੁਸੀਂ ਮਾਸਟਰ ਜਸਵਿੰਦਰ ਦੇ ਹੱਕ ਚੋਂ ਸਾਰਾ ਪਿੰਡ?
ਸਾਰਾ ਪਿੰਡ ਵੇਖੋ ਜੀ ਕਿੰਨੇ ਹੁਣ ਝੋਨੇ ਨੂੰ ਲੱਗੇ ਆ, ਝੋਨੇ ਦੇ ਵਿੱਚੋਂ ਹਟ ਹਟ ਕੇ ਆਏ ਆ, ਸਾਰਾ ਪਿੰਡ ਉਹਦੇ ਨਾਲ ਆ ਜੀ। ਜਾ ਕੇ ਤੁਸੀਂ ਸਕੂਲ ਦਾ ਵਿਊ ਲੈ ਕੇ ਆਓ ਜੇ ਵੀ ਕਿੱਡਾ ਵਧੀਆ ਸਕੂਲ ਸਮਰਾਟ ਬਣਾਇਆ, ਉਹ ਸਿਰਫ ਇਕੱਲੀ ਜਸਵਿੰਦਰ ਸਰ ਦੀ ਦੇਣ ਆ।
ਹੋਰ ਮੈਂ ਪਲੰਬਰ ਦਾ ਕੰਮ ਕਰਦਾ, ਮੈਂ ਉੱਥੇ ਜਾਂਦਾ, ਕਿਸੇ ਮੈਨੂੰ ਹੋਰ teacher ਨੇ ਫੋਨ ਨਹੀਂ ਲਾਇਆ ਭਾਈ ਸਾਡੀਆਂ ਟੈਂਕੀਆਂ ਖਰਾਬ ਆ, ਚਾਹੇ ਬੱਚਿਆਂ ਦਾ ਪਾਣੀ ਪੀਣ ਵਾਲਾ ਖਰਾਬ ਆ। ਫਿਲਟਰ ਵੀ ਉਹਨੇ ਲਵਾਏ ਆ, ਫਿਰ ਅੰਜੇ ਫਿਲਟਰ ਦੇ ਵਿੱਚੋਂ ਪਾਣੀ ਜੇ ਠੰਡਾ ਫਰਿੱਜ ਦੇ ਵਿੱਚ ਜਾਂਦਾ, ਉਹ ਵੀ ਉਹਦੀ ਦੇਣ ਆ ਜੀ। ਹੁਣ ਦੱਸੋ ਵੀ ਇਹਦੇ ਵਿੱਚ ਹੁਣ ਤੁਸੀਂ ਵੇਖ ਲਓ ਵੀ ਕਿੰਨਾ ਪਿੰਡ ਸੀਗਾ, ਕਿੰਨਾ ਪਿੰਡ ਆਇਆ ਪਿਆ, ਸਾਰਾ ਉਹਦੇ ਹੱਕ 'ਚ ਆਇਆ। ਗਰੀਬ ਲੋਕ ਆਏ ਆ, ਕਿਸੇ ਦੇ ਕਹਿਣੇ ਤੇ ਨਹੀਂ ਆਏ, ਕਿਸੇ ਮਾਸਟਰ ਦੇ ਕਹਿਣੇ ਤੇ ਨਹੀਂ ਆਏਗੇ, ਆਪਦੇ ਨੂੰ ਆਏ ਆ ਵੀ ਜੇ ਬਦਲਿਆ ਗਿਆ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ।
ਜੇਕਰ ਮਾਸਟਰ ਦੀ ਬਦਲੀ ਨਾ ਰੁਕਦੀ ਫਿਰ ਕੀ ਅਗਲਾ ਕੀ ਐਕਸ਼ਨ?
ਬੇ ਜੀ ਅਸੀਂ ਜਿੰਦਰੇ ਲਾ ਦਿਆਂਗੇ, ਠੀਕ ਆ। ਜਿੰਨਾ ਜਸਵਿੰਦਰ ਮਾਸਟਰ ਸਾਰਾ ਚੰਗਾ, ਹੋਰ ਵੀ ਆ ਸਾਡੇ ਮਾਸਟਰ ਆਏ ਆ, ਸਾਡੀ ਪੜ੍ਹਾਈ ਨੂੰ ਬਹੁਤ ਚੰਗੀ ਹੈ, ਠੀਕ ਆ। ਅੱਜ ਅਸੀਂ ਮਾਸਟਰਾਂ ਨੂੰ ਮਾੜਾ ਨਹੀਂ ਗਿਣਦੇ ਵੀ ਜਿੰਨੇ ਨਾ ਪੜ੍ਹਾਈ ਨੂੰ ਇਹਨਾਂ ਨੇ ਦੁਕਾਨ ਤਰੱਕੀ ਕੀਤੀ ਹੈ, ਉਹਨੇ ਬਹੁਤ ਜ਼ਿਆਦਾ ਕਰਾਈ ਆ ਬੱਚਿਆਂ ਦੀ। ਜੇ ਅੱਜ ਇਹਦੀ ਬਦਲੀ ਇੱਥੋਂ ਹੋ ਜੂਗੀ, ਚਾਹੇ ਇਹਦੀ ਬਦਲੀ ਧੱਕੇ ਨਾਲ ਕਰਾਉਣਗੇ, ਅਸੀਂ ਜਿੰਦਰੇ ਲਾ ਕੇ ਸਕੂਲ ਦੇ ਵਿੱਚ ਧਰਨਾ ਦੇਵਾਂਗੇ। ਸਾਰਾ ਪਿੰਡ ਤੇ ਨਗਰ ਦੇ ਖੇੜੇ ਦੇ ਨਾਲ ਅਸੀਂ ਗਰੀਬ ਜਾਤੀ ਹਾਂ, ਅਸੀਂ ਸਾਰੇ ਉੱਥੇ ਹੋਵਾਂਗੇ, ਠੀਕ ਆ। ਜੇ ਇਹ ਕਰ ਅਸੀਂ ਅੱਜ ਬੱਚੇ ਨੂੰ ਝਿੜਕਦੇ ਹਾਂ ਤੇ ਮਾਸਟਰ ਵੀ ਝਿੜਕਣਗੇ, ਮਾਸਟਰ ਝਿੜਕਣਗੇ ਤਾਂ ਫੇਰ ਹੀ ਗਾਂਹ ਬੱਚੇ ਪੜ੍ਹਨਗੇ। ਜੇ ਬੱਚਿਆਂ ਨੂੰ ਨਾ ਝਿੜਕਿਆ ਤੇ ਜਵਾਕਾਂ ਨੇ ਤਾਂ ਪੜ੍ਹਨਾ ਨਹੀਂ ਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਸਵਿੰਦਰ ਮਾਸਟਰ ਦੀ ਬਦਲੀ ਇੱਥੋਂ ਨਹੀਂ ਹੋਣੀ ਚਾਹੀਦੀ। ਸਾਡਾ ਇਹਦੇ ਨਾਲ ਬਹੁਤ ਜ਼ਿਆਦਾ ਸਰਬੰਧ ਆ, ਕਿਉਂਕਿ ਗਰੀਬ ਜਾਤੀ ਦੀ ਕਈ ਵਾਰ ਫੀਸ ਨਹੀਂ ਹੁੰਦੀ, ਉਹ ਆਪਦੇ ਕੋਲੋਂ ਹੀ ਭਰ ਦਿੰਦੇ ਆ, ਠੀਕ ਆ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਸਵਿੰਦਰ ਮਾਸਟਰ ਦੀ ਬਦਲੀ ਨਹੀਂ ਹੋਣੀ ਚਾਹੀਦੀ। ਸਾਡੇ ਨੂੰ ਇੱਕ ਇਹ ਲਾਉਣਾ ਪੰਚਾਇਤ ਨੂੰ ਵੀ ਅਸੀਂ ਇਹੀ ਦੱਸਦੇ ਹਾਂ ਵੀ ਜੇ ਸਾਡੇ 'ਤੇ ਕੋਈ ਇਤਰਾਜ਼ ਲਾਉਣਾ, ਚਾਹੇ ਜਿੰਦਰੇ ਲਾਉਣ 'ਤੇ ਲਾਉਣਾ, ਸਾਨੂੰ ਅੱਜ ਕਹਿ ਦੇਣਾ, ਅਸੀਂ ਧਰਨਾ ਲਾਵਾਂ ਸਕੂਲ ਦੇ ਵਿੱਚ।
ਨਾ ਇਹ ਵੀ ਕਿਹਾ ਜਾ ਰਿਹਾ ਕਿ ਇਸ ਮਾਮਲੇ ਤੇ ਸਾਰੇ ਤੇ ਰਾਜੀਨਾਮਾ ਹੋ ਗਿਆ ਸੀ, ਰਾਜੀਨਾਮੇ ਤੋਂ ਬਾਅਦ ਫੇਰ ਮਾਮਲਾ ਉੱਠ ਗਿਆ।
ਇਹ ਤਾਂ ਜੀ ਰਾਜੀਨਾਮਾ ਤਾਂ ਹੋਇਆ ਸੀਗਾ। ਅਸੀਂ ਪਤਾ ਕੀ ਕਹਿੰਦੇ ਆ ਵੀ ਚਲੋ ਨਾ ਇੰਨੀ ਗੱਲ ਖਿਲਾਰ ਗਏ, ਜਿਹੜਾ ਰਾਜੀਨਾਮਾ ਹੋ ਜੇ ਉਹ ਪੰਚਾਇਤ ਨੂੰ ਮੰਨਿਆ ਜਾਵੇ, ਠੀਕ ਆ। ਉਦੋਂ ਬਾਅਦ ਜਿਹੜੀਆਂ ਸ਼ਰਾਰਤਾਂ ਕਰਦੇ ਆ ਨਾ, ਇਹ ਸਭ ਤੋਂ ਜ਼ੁਲਮ ਵਾਲੀ ਗੱਲ ਹੈ। ਇਹ ਜ਼ੁਲਮ ਵਾਲੀ ਗੱਲ ਐਉਂ ਹੈ ਕਿ ਸਾਡੇ ਹੁਣ ਇੱਕ ਬੱਚੇ ਦੀ ਬਜਾਏ ਸਾਡੇ 100 ਬੱਚੇ ਦੀ ਪੜ੍ਹਾਈ ਬੇਕਾਰ ਜਾਂਦੀ ਹੈ, ਠੀਕ ਹੈ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਕੰਮਾਂ ਦੇ ਵਿੱਚੋਂ ਜੇ ਕੋਈ ਲਾਗ ਡਾਟ ਹੈਗੀ ਆ, ਇਹ ਆਪਸ ਵਿੱਚ ਬਹਿ ਕੇ ਕੱਢ ਲੈਣ ਤੇ ਇੱਕ ਦੂਜੇ ਦੇ ਬੱਚੇ ਦੇ ਵਿੱਚ ਨਾ ਇਹ ਦਾਖਲ ਦੇਣ ਕਿ ਹਾਂ ਪੜ੍ਹਾਈ ਦੇ ਵਿੱਚ ਨਾ ਹੋਣ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੋਈ ਹੈ ਜੀ, ਠੀਕ ਹੈ ਜੀ, ਧੰਨਵਾਦ। ਅਸੀਂ ਜਸਵਿੰਦਰ ਮਾਸਟਰ ਨੂੰ ਇਹੀ ਕਹਿੰਦੇ ਹਾਂ ਵੀ ਸਾਡੀ ਇਹਦੀ ਬਦਲੀ ਨਹੀਂ ਹੋਣੀ ਚਾਹੀਦੀ।
ਰਾਜੀਨਾਮੇ ਦਾ ਕੀ ਮਾਮਲਾ ਸੀਗਾ ਜੀ ਪੂਰਾ?
ਹਾਂ ਸਰ, ਅਸੀਂ ਨਾ 7 ਤਰੀਕ ਨੂੰ ਆ ਮੇਰੇ ਕੋਲ ਹੈਗਾ ਰਾਜੀਨਾਮਾ, ਆ ਵਿਖਾਇਆ ਜਾਵੇ।
ਇਹ ਤੁਸੀਂ ਭੇਜ ਦਿਓ ਜੀ, ਅਸੀਂ ਸਕਰੀਨ ਤੇ ਲਾ
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਰਾਜੀਨਾਮਾ 7 ਤਰੀਕ ਨੂੰ ਹੋਇਆ ਵਾ। ਘੱਟੋ ਘੱਟ 45-40 ਬੰਦੇ ਉੱਥੇ ਗਏ ਸੀਗੇ। ਇਹਨਾਂ ਨੇ ਦੋਸ਼ ਲਾਇਆ ਸੀ ਵੀ ਇਹ ਧੱਕੇ ਨਾਲ ਰਾਜੀਨਾਮਾ ਕਰਾਇਆ ਗਿਆ। ਅਸੀਂ ਬੱਚੇ ਦਾ ਪਤਾ ਲੈਣ ਗਏ ਸੀ, ਮਾਸਟਰ ਜੀ ਵੀ ਗਏ ਸੀਗੇ, ਤੇ ਆਪਣਾ ਇਹ 35-40 ਬੰਦਿਆਂ ਦੇ ਵਿੱਚ, ਜਾਣੀ ਕਿ 45 ਬੰਦਿਆਂ ਦੇ ਵਿੱਚ ਰਾਜੀਨਾਮਾ ਹੋਇਆ। ਕੋਈ ਜ਼ਬਰਦਸਤੀ ਨਹੀਂ ਸੀ, ਇਹਨਾਂ ਦੀ ਸਹਿਮਤੀ ਨਾਲ ਜਾਣੀ ਕਿ ਰਾਜੀਨਾਮਾ ਹੋਇਆ। ਇਹਨਾਂ ਨੇ ਕੱਲ੍ਹ ਕਾਨਫਰੰਸ ਕੀਤੀ ਸੀਗੀ ਇਸ ਕਮੇਟੀ ਦਾ ਵੀ ਇਹ ਜਿੰਨੇ ਅਧਿਆਪਕ ਇਹ ਵਧੀਆ, ਸਾਡੇ ਸਾਰਾ ਸਟਾਫ ਠੀਕ ਹੈ ਜੀ, ਵੀ ਸਕੂਲ ਦੀ ਦੇਖਭਾਲ ਬੱਚਿਆਂ ਬਾਰੇ ਵੀ ਉਹ ਤਾਂ ਕੋਈ ਬੱਚਿਆਂ ਨਾਲ ਮਾੜਾ ਮੋਟਾ ਕੋਈ ਸ਼ਰਾਰਤ ਕਰਦਾ ਹੋਣਾ, ਉਹ ਤਾਂ ਕਰਕੇ ਵੀ ਮਾਰਿਆ ਸੀ ਅਧਿਆਪਕ ਨੇ, ਪਰ ਫਿਰ ਵੀ ਉਹਨੇ ਸੌਰੀ ਫੀਲ ਸਾਰਿਆਂ ਦੇ ਸਾਹਮਣੇ ਕੀਤੀ ਹੈ ਵੀ ਮੈਥੋਂ ਗਲਤ ਹੋ ਗਿਆ ਜੀ, ਮੈਥੋਂ ਮਾਰਿਆ ਵੀ ਗਿਆ ਤਾਂ ਗਲਤ ਹੋ ਗਿਆ, ਤੇ ਵੀ ਰਾਜੀਨਾਮਾ ਹੋ ਚੁੱਕਿਆ ਸੀਗਾ ਜੀ 7
ਇਹਦੇ 'ਚ ਪੈਸੇ ਦਾ ਵੀ ਲੈਣ ਦੇਣ ਹੋਇਆ ਸੀ?
ਮਹਾਂ ਬਣਦੀ ਜਾਣੀ ਕਿ ਜਿਹੜਾ ਕੋਈ ਖਰਚ ਪਾਣੀ ਹੋਇਆ ਉਹ ਦਵਾਇਆ ਗਿਆ ਜੀ। ਹਾਂਜੀ ਹਾਂਜੀ।
ਤੇ ਫਿਰ ਵੀ ਜਦੋਂ ਇੰਨਾ ਕੁਝ ਹੋ ਗਿਆ, ਪੈਸੇ ਦਾ ਲੈਣ ਦੇਣ ਹੋ ਗਿਆ, ਤੇ ਫਿਰ ਮਾਮਲਾ ਦੁਬਾਰਾ ਕੀ ਲੱਗਦਾ ਕੋਈ ਕਿਤੇ ਸਿਆਸੀ ਤਾਂ ਨਹੀਂ ਪਿੰਡ ਦੀ ਧੜੇਬੰਦੀ ਕਰਕੇ ਕਿਤੇ ਹੋ ਗਿਆ ਹੋਵੇ, ਉੱਠ ਗਿਆ ਹੋਵੇ?
ਨਹੀਂ ਜੀ ਨਹੀਂ, ਉਹ ਜੀ ਤਾਂ ਨਹੀਂ ਕੋਈ ਗੱਲ ਜੀ, ਕੋਈ ਧੜੇਬੰਦੀ ਕਰਕੇ ਨਹੀਂ ਹੋਇਆ, ਵੀ ਪਿੰਡ ਦੇ ਵੀ ਸਹਿਮਤੀ ਦੇ ਨਾਲ ਹੀ ਹੋਇਆ ਸਾਰਾ, ਵੀ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ।
ਨਹੀਂ ਨਹੀਂ, ਜਿਹੜਾ ਦੁਬਾਰਾ ਮਾਮਲਾ ਉੱਠਣਾ
ਦੁਬਾਰਾ ਜੀ, ਉਹ ਇੱਥੇ ਇੱਕ ਬੰਦਾ ਆਇਆ ਸੀਗਾ ਵੀ ਸੁਬਾਹ ਸੋ ਤੋਂ ਪਹਿਲਾਂ, ਉਹ ਕਹਿੰਦਾ ਵੀ ਡਾਕਟਰ ਸਾਹਿਬ ਜੀ ਕਹਿੰਦੇ ਵੀ ਸਾਡੇ ਕੋਲੇ ਵੀ ਜਿਹੜੀ ਜਥੇਬੰਦੀ ਆਈ ਸੀ ਉਹ, ਤੇ ਉਹਨਾਂ ਨੇ ਧੱਕੇ ਨਾਲ ਸਾਥੋਂ ਵੀ ਬਣਵਾਤੀ ਵੀਡੀਓ।
ਅੱਛਾ, ਮਤਲਬ ਇੱਕ ਹੋਰ ਜਥੇਬੰਦੀ।
ਹਾਂਜੀ ਹਾਂਜੀ ਹਾਂਜੀ। ਵੀ ਸਾਡਾ ਤਾਂ ਰਾਜੀਨਾਮਾ ਜਿਹੜਾ ਹੋਇਆ ਉਹੀ ਆ ਰਾਜੀਨਾਮਾ, ਅਸੀਂ ਚੌਂਕੀ 'ਚ ਵੀ ਦੇਤਾ ਜੀ ਰਾਜੀਨਾਮਾ ਉਹਦੇ। ਹਾਂਜੀ।
ਇਹ ਕੀ ਕਾਰਨ ਹੈ ਬਈ ਮਾਸਟਰ ਜੀ ਦੇ ਸਾਰਾ ਪਿੰਡ ਦਾ ਇੱਕ ਬਹੁਤ ਵੱਡਾ ਹਿੱਸਾ ਮਾਸਟਰ ਦੇ ਹੱਕ 'ਚ ਹੈ ਤੇ ਇੱਕ ਪਾਸੇ ਮਾਸਟਰ ਤੇ ਉਸੇ ਤੇ ਹੀ ਬੱਚੇ ਨੂੰ ਕੁੱਟ ਮਾਰ ਦੇ ਇਲਜ਼ਾਮ?
ਦੇਖੋ ਜੀ, ਇਸ ਤਰ੍ਹਾਂ ਹੈਗਾ ਗਾ ਕਿ ਮਾਸਟਰ ਜੀ ਜੋ ਜਸਵਿੰਦਰ ਸਿੰਘ ਹੈਗਾ, ਠੀਕ ਆ, ਉਹ ਇੱਕ ਬਹੁਤ ਵਧੀਆ ਨੇਕ ਇਨਸਾਨ ਆਗੇ। ਅਤੇ ਸਕੂਲ ਦੇ ਵਿੱਚ ਚਲੋ ਠੀਕ ਆ, ਬੱਚੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਆਪਣੇ 'ਤੇ ਵੀ ਲਾ ਲਓ, ਆਪਾਂ ਵੀ ਸਕੂਲਾਂ ਦੇ ਵਿੱਚ ਪੜ੍ਹੇ ਹਾਂ, ਹੈ ਨਾ। ਤੋ ਇਸ ਕਰਕੇ ਇਹ ਆ ਕਿ ਵੀ ਬੱਚੇ ਨੂੰ ਉਹਨਾਂ ਨੇ ਮਾਸਟਰ ਜੀ ਨੇ ਚਲੋ ਝਿੜਕਿਆ, ਉਸ ਤੋਂ ਬਾਅਦ ਇਹਨਾਂ ਦਾ ਸਾਰਾ ਸਮਝੌਤਾ ਹੋ ਗਿਆ ਸੀਗਾ। ਸੋ ਮੈਂ ਜਿਹੜੀ ਮਤਲਬ ਕਿ ਆਪਣੇ ਖਾਲਸਾ ਜੀ ਨੇ ਗੱਲ ਕੀਤੀ ਹੋਈ ਹੈ ਜਥੇਬੰਦੀ ਨੂੰ, ਸਾਡੇ ਬਹੁਤ ਸਤਿਕਾਰਯੋਗ ਆ ਉਹ। ਸੋ ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਇੱਕ ਮਤਲਬ ਕਿ ਇਹਨਾਂ ਨੇ ਫਿਰ ਦੁਬਾਰਾ ਇਸ ਮੁੱਦੇ ਤੋਂ ਬਾਅਦ, ਸਮਝੌਤੇ ਤੋਂ ਬਾਅਦ ਇਹਨਾਂ ਨੇ ਇੱਕ ਆਪਦੀ ਕਾਨਫਰੰਸ ਕੀਤੀ ਹੋਈ ਆ। ਉਸ ਦੇ ਵਿੱਚ ਇਹਨਾਂ ਨੇ ਮਤਲਬ ਕਿ ਚਲੋ ਇੱਕ ਅਸੀਂ ਉਹਨਾਂ ਦੇ ਬਹੁਤ ਸਤਿਕਾਰ ਕਰਦੇ ਆ, ਉਹਨਾਂ ਨੇ ਕਿਸੇ ਸਰਪੰਚ ਸਾਹਿਬ ਨਾਲ ਨਹੀਂ ਆ ਕੇ ਗੱਲ ਕੀਤੀ ਜਾਂ ਕਿਸੇ ਪਿੰਡ ਦੇ ਮਤਲਬ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਨਹੀਂ। ਤੋ ਚਲੋ ਉਹਨਾਂ ਨੇ ਇੱਕ ਇੱਕ ਪੱਖੀ ਬੱਚੇ ਦੇ ਮਾਤਾ ਪਿਤਾ ਨਾਲ ਆ ਕੇ ਉਹਨਾਂ ਨੇ ਗੱਲ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਬੱਚੇ ਦੀ ਮਾਤਾ ਵੱਲੋਂ ਇਹ ਗੱਲ ਕਹੀ ਗਈ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਠੀਕ ਹੈ ਜੀ। ਤੋ ਇੱਕ ਐਸਸੀ ਵਿੰਗ ਦੇ ਮਤਲਬ ਕਿ ਕੁਛ ਕੋਈ ਆਪਦੀ ਉਹਨਾਂ ਦੀ ਜਥੇਬੰਦੀ ਵਗੈਰਾ ਸੀ, ਉਹ ਵੀ ਆਏ ਹੋਏ ਸੀਗੇ। ਮੇਰੀ ਉਹਨਾਂ ਕੋਲ ਵੀ ਬੇਨਤੀ ਹੈ, ਮਤਲਬ ਕਿ ਸਤਿਕਾਰਯੋਗ ਆ ਸਾਡੇ ਵੀ, ਥੋੜ੍ਹਾ ਉਹਨਾਂ ਨੂੰ ਵੀ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਵੀ ਇਸ ਮਸਲੇ ਦੀ ਜਾਂਚ ਕਰਨ ਤੋਂ ਬਾਅਦ ਹੀ ਕੋਈ ਉਹ ਕਰਨ, ਠੀਕ ਹੈ ਜੀ। ਮਾਸਟਰ ਜੀ ਨੇ ਮਤਲਬ ਕਿ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਗਾ। ਇਹ ਚੀਜ਼ਾਂ ਕਰਕੇ ਸਾਡੇ ਪਿੰਡ 'ਤੇ ਮਤਲਬ ਕਿ ਜੋ ਬੱਚਿਆਂ ਦੀ ਪੜ੍ਹਾਈ ਹੈ, ਦੇਖੋ ਅੱਜ ਹੀ ਤੁਸੀਂ ਦੇਖ ਲਓ ਵੀ ਸਾਰਾ ਪਿੰਡ ਕਿੰਨਾ ਪਰੇਸ਼ਾਨ ਹੋਇਆ। ਲੋਕ ਜਿਹੜੇ ਜਿੰਨੇ ਵੀ ਮਤਲਬ ਕਿ ਗਰੀਬ ਲੋਕ ਆ ਗਏ, ਆਪਦੇ ਝੋਨਾ ਲਾਈ ਜਾਂਦੇ ਸੀਗੇ, ਉਹਨਾਂ ਨੇ ਆਪਦਾ ਕੰਮ ਛੱਡਿਆ, ਠੀਕ ਹੈ, ਇੱਕ ਸਿਰਫ ਇੱਕ teacher ਵਾਸਤੇ। ਜੇ ਉਹ ਕਿਸੇ ਪਾਸੋਂ ਉਹਨਾਂ ਦਾ ਕੋਈ ਪੱਖ ਗਲਤ ਹੋਵੇ ਜਾਂ ਕੁਛ ਗਲਤ ਕਰ ਰਹੇ ਆ, ਸੋ ਆਪਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਵੀ ਚਲੋ ਜੇ 100 ਕੋਈ ਬੰਦਾ ਚੰਗੇ ਕੰਮ ਕਰਦਾ ਨਾ, ਤੇ ਉਹ ਤੋਂ ਜੇ ਇੱਕ ਮਾੜਾ ਹੋ ਜਾਊਗਾ ਤਾਂ ਉਹਦੇ 100 ਕੰਮਾਂ ਨੂੰ ਮਤਲਬ ਕਿ ਨਹੀਂ ਉਹ ਕੀਤਾ ਜਾਂਦਾ ਹੁੰਦਾ, ਮਾੜਾ ਨਹੀਂ ਮੰਨਿਆ ਜਾਂਦਾ। ਸੋ ਪ੍ਰਸ਼ਾਸਨ ਕੋਲੇ ਚਾਹੇ ਜਥੇਬੰਦੀਆਂ ਕੋਲੇ ਸਾਡੀ ਬੇਨਤੀ ਹੈ ਕਿ ਇਸ ਚੀਜ਼ ਨੂੰ ਜਾਂਚ ਕਰਨ, ਪਿੰਡ ਦਾ ਵੀ ਥੋੜ੍ਹਾ ਜਿਹਾ ਸਹਿਯੋਗ ਦੇਣ, ਖਾਸ ਕਰਕੇ ਪੰਚਾਇਤ ਦਾ ਸਹਿਯੋਗ ਦੇਣ, ਉਹਨਾਂ ਨਾਲ ਗੱਲਬਾਤ ਕਰਨ, ਉਸ ਤੋਂ ਬਾਅਦ ਹੀ ਕੋਈ ਅੱਗੇ ਮਤਲਬ ਕਿ ਕਾਰਵਾਈ ਕਰਨ।
ਬਾਈ ਜੀ, ਪਹਿਲਾਂ ਹੀ ਇੱਕ ਐਸਾ ਕਾਨੂੰਨ ਹੈ ਵੀ 8ਵੀਂ ਤੱਕ ਬੱਚਿਆਂ ਨੂੰ ਫੇਲ ਨਹੀਂ ਕੀਤਾ ਜਾਊਗਾ। ਉਸ ਤੋਂ ਬਾਅਦ ਜੇਕਰ ਅਜਿਹੀਆਂ ਸਥਿਤੀਆਂ ਪੈਦਾ ਹੁੰਦੀਆਂ ਫਿਰ ਤਾਂ ਬਹੁਤ ਨੁਕਸਾਨ ਨਹੀਂ ਹੋਊਗਾ ਬੱਚਿਆਂ ਦਾ?
ਬਹੁਤ ਵੱਡਾ ਨੁਕਸਾਨ ਉਹਦੇ ਵਿੱਚ ਹੋਊਗਾ ਜੀ। ਅੱਗੋਂ ਬਾਕੀ teacher ਪੜ੍ਹਾਉਣੋਂ ਹੀ ਹਟ ਜਾਣਗੇ ਡਰਦੇ, ਕਿਉਂਕਿ ਅੱਜ ਕੱਲ੍ਹ ਹੋਰ ਬੋਲੂਗਾ ਕੋਈ, ਇੱਕ ਦੇ ਜਵਾਕ ਦੇ ਮਾਰਤਾ teacher ਨੇ ਕਿਸੇ ਨੇ, ਤੂੰ ਵੀ ਕੋਈ ਲੱਖ 2 ਲੱਖ ਰੁਪਈਏ ਮਿਲੇ ਸਾਨੂੰ, ਜਾਂ ਅਸੀਂ ਦਾਅਵਾ ਕਰਦੇ ਹਾਂ, ਤੇ teacher ਕਿਹੜਾ ਪੜ੍ਹਾਊਗਾ ਹੋਰ ਕੋਈ? Teacher ਕੋਈ ਨਹੀਂ ਚੱਕੂਗਾ। ਹੁਣ ਪੜ੍ਹਾਉਣ ਹਟ ਕੇ 2 ਦਿਨਾਂ ਦੀ ਜੀ ਉਹ, ਕਿਉਂ teacher ਨੂੰ ਡਰ ਹੋ ਗਿਆ ਵੀ ਮਾਂ ਪਿਓ ਉੱਠ ਕੇ ਦਾਅਵਾ ਕਰ ਸਾਡੇ ਹੋਰ ਕੁਝ ਕਾਰਵਾਈ ਹੋ ਗਈ, ਅਸੀਂ ਕੀ ਕਰਾਂਗੇ?
ਇਹ ਕਿਤੇ ਨਾ ਕਿਤੇ ਪੈਸੇ ਦਾ ਲਾਲਚ ਨਹੀਂ ਲੱਗ ਰਿਹਾ?
ਕੀ ਕਹਿ ਸਕਦੇ ਹੁਣ ਆਪਾਂ ਕਿਹੜਾ ਕੋਲੇ ਸੀ ਇਹਨਾਂ ਦੇ। ਬਾਕੀ ਜੇ teacher ਤੇ ਕੋਈ ਮਾਰ ਵੀ ਤਾਂ ਮਾੜਾ ਮਾੜਾ ਬੱਚੇ ਤੇ ਕੋਈ ਵੱਡੀ ਗੱਲ ਵੀ ਨਹੀਂ ਸੀਗੀ ਕੋਈ। ਉਹ ਕਹੇ ਜਾ ਕੇ ਸਕੂਲ ਵਿੱਚ ਆਪ ਕਹਿੰਦੇ ਗਾਂਹ ਨੂੰ ਬੱਚੇ ਦੇ ਨਾਮ ਬਾਰੇ ਜੇ ਗਲਤੀ ਕਰਦਾ ਸਾਨੂੰ ਦੱਸਿਓ ਨਾ, ਇਹ ਵੀ ਗੱਲ ਕਹਿ ਸਕਦੀ ਹੈ। ਐਡਾ ਗੱਲ ਕਰਨ ਲਈ ਕੋਈ ਹੈ ਨਹੀਂ ਸੀ ਕਾਰਵਾਈ ਕੋਈ। ਤੇ ਬਾਕੀ ਸਾਨੂੰ ਇਹ ਆ ਸਾਡੀ ਮੰਗ ਹੀ ਵੀ ਮਾਸਟਰ ਦੀ ਬਦਲੀ ਨਹੀਂ ਹੋਣੀ ਚਾਹੀਦੀ ਇੱਥੇ, ਇਸ ਸਕੂਲ ਦੇ ਵਿੱਚ ਰਹੇ ਨਾ 16 17 ਸਾਲ ਹੋ ਗਏ ਮੇਰੇ ਹਿਸਾਬ ਨਾਲ। ਤੇ ਸਕੂਲ ਦਾ ਬਹੁਤ ਵਧੀਆ ਇਹਨਾਂ ਨੇ ਰੰਗ ਹੀ ਬਦਲਦਾ, ਸਕੂਲ ਬਹੁਤ ਵਧੀਆ ਬਣਾਤਾ ਇਹਨਾਂ ਨੇ। ਅੱਗੇ ਇਹੋ ਜਿਹਾ ਸਕੂਲ ਹੀ ਨਹੀਂ ਸੀਗਾ, ਸਕੂਲ ਬਹੁਤ ਵਧੀਆ ਬਣਾਤਾ ਇਹਨਾਂ ਨੇ।
ਇਹੋ ਜਿਹਾ ਕੁਛ ਤਾਂ ਯੋਗਤਾ ਹੋਊਗੀ ਜਿਹਦੇ ਪਿੱਛੇ ਪਿੰਡ ਦਾ ਇੱਕ ਵੱਡਾ ਹਿੱਸਾ ਮਾਸਟਰ ਦੇ ਹੱਕ 'ਚ ਹੈ।
ਇਹ ਜਸਵਿੰਦਰ ਸਿੰਘ ਮਾਸਟਰ ਦਾ ਪਿਆਰ ਹੀ ਇੰਨਾ ਜੀ, ਕਿਉਂਕਿ ਬਹੁਤ ਵਧੀਆ ਪੜ੍ਹਾਉਂਦੇ ਆ ਜੀ ਉਹ, ਅਤੇ ਬਾਕੀ ਗਰੀਬ ਬੱਚਿਆਂ ਦਾ ਸਾਥ ਬਹੁਤ ਦਿੰਦੇ ਆ, ਆਪਦੇ ਕੋਲੋਂ ਵੀ ਖਰਚ ਕਰਦੇ ਆ। ਜੇ ਵਰਦੀ ਹੈ ਨਹੀਂ ਜਾਂ ਕਿਤਾਬਾਂ ਹੈ ਨਹੀਂ, ਉਹ ਆਪਦੇ ਕੋਲੋਂ ਵੀ ਲੈ ਲੈਂਦੇ ਆ, ਟਿਊਸ਼ਨ ਵਗੈਰਾ ਵੀ ਫਰੀ ਮੈਨੂੰ ਪੜ੍ਹਾ ਦਿੰਦੇ ਆ। ਅਤੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਵੀ teacher ਸੀ, ਅਸੀਂ ਵੀ ਉਹਨਾਂ ਕੋਲੋਂ ਪੜ੍ਹੇ ਹਾਂ ਜੀ, ਅਤੇ ਪਰਿਵਾਰ ਬਹੁਤ ਵਧੀਆ ਸੀ। ਇਹੀ ਮੰਗ ਕਰਦੇ ਹਾਂ ਜੀ, ਜਸਵਿੰਦਰ ਸਿੰਘ ਦੀ ਬਦਲੀ ਨਹੀਂ ਹੋਣੀ ਚਾਹੀਦੀ, ਇਸੇ ਪਿੰਡ ਹੀ ਪੜ੍ਹਾਵੇ ਜੀ।
ਜੇਕਰ ਬਦਲੀ ਨਹੀਂ ਰੁਕਦੀ ਬਈ ਜਾਂ ਮਸਲਾ ਨਹੀਂ ਹੱਲ ਹੁੰਦਾ ਤੇ ਫੇਰ ਬਈ ਫੇਰ ਕੀ ਐਕਸ਼ਨ ਹੋਊਗਾ ਤੁਹਾਡਾ?
ਕਿਵੇਂ ਜੀ?
ਜੇਕਰ ਮਸਲਾ ਇਹ ਹੱਲ ਨਾ ਹੋਇਆ ਤਾਂ ਫਿਰ ਕੀ ਅਗਲਾ?
ਨਹੀਂ, ਮਸਲਾ ਤਾਂ ਇਹ ਹੱਲ ਹੋਣਾ ਚਾਹੀਦਾ ਜੀ, ਵੀ ਇੱਥੇ ਹੀ ਰਹਿਣਾ ਚਾਹੀਦਾ ਜਸਵਿੰਦਰ ਸਰ ਨੂੰ। ਮੇਰੇ ਵੀ ਦੋ ਬੱਚੇ ਇੱਥੋਂ ਪੜ੍ਹ ਕੇ ਹਾਈ ਸਕੂਲ ਦੇ ਵਿੱਚ ਗਏ ਆ, ਬਹੁਤ ਵਧੀਆ ਪੜ੍ਹਾਏ ਆ ਬੱਚਿਆਂ ਨੂੰ। ਹਾਂਜੀ।
ਉਹਨਾਂ ਨਾਲ ਕਦੇ ਕੁੱਟਮਾਰ ਹੋਈ?
ਨਾ, ਕਦੇ ਇੱਕ ਦਿਨ ਨਹੀਂ ਇਹੋ ਜਿਹੀ ਗੱਲ ਹੋਈ ਜੀ। ਹਾਂਜੀ।
ਇਹਦਾ ਪਿਆਰ ਹੀ ਬਹੁਤ ਕਰਦੇ ਬੱਚਿਆਂ ਨੂੰ ਜੀ, ਬਹੁਤ ਬਹੁਤ ਪਿਆਰ ਨਾਲ ਜਾਣੀ ਕਿ ਬੱਚਿਆਂ ਨੂੰ ਰੱਖਦੇ।
ਹਾਂ।
ਮੈਂ 6-7 ਦਿਨਾਂ ਬਾਅਦ ਨਾ ਮੈਂ ਜਾਂਦਾ ਰਹਿੰਦਾ, ਕਿਉਂਕਿ ਵੀ ਚੇਅਰਮੈਨ ਦੇ ਹੋਣ ਦੇ ਨਾਤੇ ਤੇ ਮੈਂ ਵੇਖਦਾ ਰਹਿੰਦਾ ਉੱਥੇ। ਊਂ ਵੀ ਵੈਸੇ ਮੀਟਿੰਗ ਹੁੰਦੀ ਰਹਿੰਦੀ ਮਾਸਟਰਾਂ ਦੀ ਸਾਡੇ ਨਾਲ, ਤੇ ਵੈਸੇ ਪਿਆਰ ਬਹੁਤ ਕਰਦੇ ਵੀ ਇਸ ਮੈਂ ਤਾਂ ਨਹੀਂ ਵੇਖਿਆ ਉਹਨਾਂ ਨੂੰ ਵੀ ਕੋਈ ਬਾਹਲਾ ਕੁੱਟਮਾਰ ਕਰਦੇ ਆ।
ਪਿੰਡ ਦੇ ਹੋਰ ਵੀ ਉਹਨਾਂ ਦੇ ਲੋਕਾਂ ਦੇ ਬੱਚੇ ਪੜ੍ਹਦੇ ਹੋਣੇ ਆ, ਤੁਹਾਡੇ ਬੱਚਾ ਪੜ੍ਹਦਾ ਜੀ ਇੱਥੇ?
ਨਹੀਂ ਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ Behbal khurd, ਠੀਕ ਆ ਸਰ। ਜਸਵਿੰਦਰ, ਮੈਂ ਸਫਾਈ ਕਰਾਉਣੀ ਹੁੰਦੀ ਹੈ ਜਦੋਂ ਕੋਈ ਵੀ ਕੰਮ ਹੁੰਦਾ, ਜਸਵਿੰਦਰ ਸਰ ਮੈਨੂੰ ਫੋਨ ਲਾ ਦਿੰਦੇ ਆ। ਆਪਦੀ ਤਨਖਾਹ ਦੇ ਵਿੱਚੋਂ ਮੈਨੂੰ 400 ਰੁਪਈਆ ਦਿਹਾੜੀ ਤੌਰ 'ਤੇ ਦਿਹਾੜੀ ਤੌਰ 'ਤੇ ਦਿੰਦੇ ਆ।
ਪ੍ਰਾਈਵੇਟ ਆਪ ਦੇ ਪੱਲਿਓਂ ਰੱਖਿਆ?
ਆਪਦੇ, ਹਾਂਜੀ, ਆਪਦੇ ਪੱਲਿਓਂ ਜੀ। ਠੀਕ ਆ, ਬਹੁਤ ਵਧੀਆ ਸਾਰਾ ਜਸਵਿੰਦਰ ਸਰ, ਬਹੁਤ ਸੋਹਣਾ ਸਕੂਲ ਬਣਾਇਆ। ਜਦੋਂ ਵੀ ਲੋੜ ਹੁੰਦੀ ਹੈ ਮੈਨੂੰ ਫੋਨ ਲਾ ਦਿੰਦੇ ਆ, ਮੈਂ ਉੱਥੇ ਜਾ ਕੇ, ਕੀ ਕਹਿੰਦੇ ਹੁੰਦੇ, ਸਕੂਲ ਦੇ ਵਿੱਚ ਜਾ ਕੇ ਕੰਮ ਕਰਦਾ। ਠੀਕ ਆ ਸਰ, ਸਾਡਾ ਸਕੂਲ ਬਹੁਤ ਹੀ ਵਧੀਆ।
ਤੁਹਾਡੇ ਬੱਚੇ ਪੜ੍ਹਦੇ ਆ ਸਕੂਲ 'ਚ?
ਸਾਡੇ ਪੰਜ ਬੱਚੇ ਪੜ੍ਹ ਕੇ ਗਏ ਜੀ।
ਉਹਨਾਂ ਨਾਲ ਕਦੇ ਇਹੋ ਜਿਹੀ ਸ਼ਿਕਾਇਤ ਆਈ?
ਨਾ ਨਾ, ਕੋਈ ਸ਼ਿਕਾਇਤ ਨਹੀਂ ਆਈ ਜੀ। ਸਾਡੇ ਪੰਜੇ ਬੱਚੇ, ਦੋ ਮੁੰਡੇ ਤਿੰਨ ਗੁੱਡੀਆਂ, ਇੱਥੋਂ ਹੀ ਪੜ੍ਹ ਕੇ ਗਏ ਆ ਜੀ। ਤੇ ਪਿਛਲੇ ਮੰਨ ਲਓ 2 ਸਾਲਾਂ ਤੋਂ ਇਹ ਹਾਈ 'ਚ ਗਿਆ ਮੁੰਡਾ ਇੱਕ, ਤੇ ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਹੈ। ਤਾਂ ਪਿਛਲੀ ਕੋਈ ਰੰਜਿਸ਼ ਦੇ ਕਾਰਨ ਇਹ ਬੰਦਾ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਨਾਲ ਲੈ ਕੇ ਟਾਰਗੇਟ ਕਰ ਰਿਹਾ, ਉਹੋ ਜਿਹੀ ਕੋਈ ਗੱਲ ਨਹੀਂ ਗੀ। ਬਹੁਤ ਵਧੀਆ ਮਾਸਟਰ ਹੈ। ਇਹ ਜਿਹੜੇ ਐਲੀਗੇਸ਼ਨ ਲਾਏ ਆ, ਗਲਤ ਲਾਏ ਗਏ ਆ, ਕੋਈ ਉੱਦਾਂ ਦੀ ਗੱਲ ਹੈ ਨਹੀਂ ਗੀ। ਸਾਰਾ ਪਿੰਡ ਮਾਸਟਰ ਜੀ ਦੇ ਨਾਲ ਹੈ। ਕਿਉਂ ਜੇ ਸਹੀ ਹੈ ਤਾਂ ਤਾਂ ਹੀ ਹੈ ਜੀ। ਬਾਕੀ ਉਹ ਜਿਹੜਾ ਬੰਦਾ ਉਹਨਾਂ ਨੂੰ ਨਾਲ ਸਪੋਰਟ ਕਰ ਰਿਹਾ, ਉਹ ਬੰਦੇ ਦਾ ਵਜੂਦ ਜਾਣਿਆ ਜਾਵੇ, ਵੇਖਿਆ ਜਾਵੇ ਵੀ ਉਹ ਬੰਦੇ ਦਾ ਕੀ ਵਜੂਦ ਹੈ। ਤੇ ਬਾਕੀ ਰਹੀ ਗੱਲ ਜਿਹੜੀ ਹੈ ਮਾਸਟਰ ਦੀ, ਇਹਨਾਂ ਦਾ ਦੇਖਿਆ ਜਾਵੇ। ਹਾਂਜੀ।
ਹੋਰ ਵੀ ਬਾਈ ਜੀ, ਤੁਹਾਡੇ ਬੱਚੇ ਵੀ ਪੜ੍ਹਦੇ ਆ ਜੀ?
ਹਾਂਜੀ, ਮੇਰੇ ਬੱਚੇ ਇੱਥੇ, ਮੇਰੇ ਦੋਨੇ ਬੱਚੇ ਇੱਥੋਂ ਪੜ੍ਹ ਕੇ ਗਏ ਜੀ। ਇੱਕ ਪੰਜਵੀਂ ਕਲਾਸ 'ਚ ਪੜ੍ਹ ਰਿਹਾ ਹੈਗਾ, ਇੱਕ ਅੱਠਵੀਂ ਕਲਾਸ 'ਚ ਮੇਰੀ ਗੁੜੀਆ ਪੜ੍ਹ ਕੇ ਗਈ ਹੈ ਜੀ। ਬਹੁਤ ਹੀ ਵਧੀਆ ਸਰ ਨੇ ਇੱਥੇ ਤੋਂ ਪਹਿਲਾਂ ਤਾਂ ਦੇਖੋ ਜੀ, ਸਾਡੇ ਸਕੂਲ ਨੂੰ ਇੱਕ ਜ਼ੀਰੋ ਲੈਵਲ ਤੋਂ ਉਠਾ ਕੇ ਪਤਾ ਨਹੀਂ ਕਿੱਥੋਂ ਤੱਕ ਉਹਨਾਂ ਨੇ ਸਿਰੇ ਕਰਤਾ ਗਾ, ਜਿੱਥੇ ਕੁਝ ਵੀ ਹੈ ਨਹੀਂ ਸੀਗਾ। ਅੱਜ ਸਾਡਾ ਜਿਹੜਾ ਸਕੂਲ ਆ, ਪ੍ਰਾਈਵੇਟ ਸਕੂਲਾਂ ਨੂੰ ਮਾਰ ਪਾਉਂਦਾ। ਹੁਣ ਵੀ ਏਸੀ ਦਾ ਕਹਿ ਰਹੇ ਸੀਗੇ ਵੀ ਏਸੀ ਲਗਵਾ ਰਹੇ ਆ, ਉਹ ਵੀ ਇਹਨਾਂ ਦੇ ਆਪ ਦੇ ਕੰਨੀਓਂ ਲੱਗ ਰਹੇ ਆ ਜੀ। ਕੁਛ ਕੁਛ ਪਿੰਡ ਦੇ ਸਹਿਯੋਗ ਦੇ ਨਾਲ ਆ, ਕੁਛ ਕੁ ਜਿਹੜੇ NRI ਆਪਣੇ ਹੈਗੇ ਆ, ਉਹਨਾਂ ਤੋਂ ਵੀ ਸਹਿਯੋਗ ਲੈ ਲੈ ਕੇ ਵੀ ਐਡਾ ਵਧੀਆ ਸਕੂਲ ਤਿਆਰ ਕੀਤਾ। ਅੱਜ ਉਹ teacher ਨੂੰ ਇੰਨਾ ਕੁ ਜਲੀਲ ਕੀਤਾ ਜਾ ਰਿਹਾ ਹੈਗਾ। ਇੰਨਾ ਚਲੋ ਮੰਨਦੇ ਆ ਵੀ ਕੁਛ ਹੱਦ ਤੱਕ ਬੱਚਿਆਂ ਨੂੰ ਘੂਰਨਾ ਵੀ ਪੈਂਦਾ, ਮਾਪੇ ਵੀ ਬੱਚਿਆਂ ਨੂੰ ਘੂਰਦੇ, ਉਹਨਾਂ ਤੋਂ ਵੀ ਕੋਈ ਆਪਾਂ ਕਹਿ ਸਕਦੇ ਵੱਧ ਵੱਜ ਸਕਦੀ ਹੈ, ਪਰ ਇਹ ਥੋੜ੍ਹਾ ਤੁਸੀਂ ਇੰਨਾ ਉਹਨਾਂ ਦੀ ਬਦਲੀ ਕਰਾ ਦਿਓ ਜੀ, ਐਂ ਕਰਾ ਦਿਓ, ਪਰ ਉਹ ਤਾਂ ਗਲਤ ਆ ਜੀ। ਸਾਡੇ ਤੋਂ ਵੀ ਗਲਤੀਆਂ ਹੁੰਦੀਆਂ, ਚਲੋ ਮੰਨਦੇ ਹਾਂ teacher ਤੋਂ ਵੀ ਗਲਤੀ ਹੋ ਗਈ ਹੈ, ਪਰ ਐਂ ਥੋੜ੍ਹਾ ਜੀ ਉਹਨਾਂ ਨੂੰ ਚੱਕ ਕੇ ਬਦਲੀ ਕਰਾ ਦਿਓ ਜੀ, ਸਾਡੇ ਬੱਚਿਆਂ ਦਾ ਭਵਿੱਖ ਕੀ ਰਹਿ ਜਾਊਗਾ ਜੀ? ਇਸ ਕਰਕੇ ਵੀ ਇੱਥੋਂ ਬਦਲੀ ਨਹੀਂ ਹੋਣੀ ਚਾਹੀਦੀ ਸਾਡੇ।
ਧੰਨਵਾਦ ਜੀ।
ਪਰਿਵਾਰ ਦਾ ਪੱਖ ਲੈਣ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜਿਹੜਾ ਸਾਰਾ ਮਸਲਾ ਜੀ ਇਹਦੇ ਬਾਰੇ?
ਸਰ, ਅਸੀਂ ਹਜੇ ਕੋਈ ਪੱਖ ਨਹੀਂ ਦੇਣਾ ਚਾਹੁੰਦੇ ਜੀ।
ਠੀਕ ਹੈ।
ਹਾਂਜੀ।
ਤੁਸੀਂ ਕੱਲ ਸੀਗੇ ਜੀ ਮਸਲੇ ਸਾਰੇ ਦੇ ਵਿੱਚ ਸ਼ੁਰੂ ਤੋਂ, ਕੀ ਕਹਿਣਾ ਚਾਹੁੰਦਾ ਤੁਹਾਡਾ ਇਹਦੇ ਬਾਰੇ, ਸਾਰੇ ਮਸਲੇ ਬਾਰੇ?
ਨਹੀਂ, ਅਸੀਂ ਮਸਲਾ ਤਾਂ ਸਾਰਾ ਪਤਾ ਹੀ ਹੈ ਲੋਕਾਂ ਨੂੰ ਜੀ, ਕਿਹਦੀ ਗਲਤੀ ਕਿਹਦੀ ਨਹੀਂ ਗਲਤੀ, ਪਰ ਅਸੀਂ ਜਿਹੜਾ ਜਿਹੜਾ ਕੁਛ ਅੱਜ ਇਹਨਾਂ ਨੇ ਬਾਈਟ ਦਿੱਤੀ, ਅਸੀਂ ਉਹਦੇ ਬਾਰੇ ਕੋਈ ਪੱਖ ਦੇਣਾ ਨਹੀਂ ਚਾਹੁੰਦੇ ਜੀ।
ਠੀਕ ਹੈ ਜੀ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ?
ਹਾਂਜੀ, ਨਹੀਂ ਬੋਲਣਾ ਚਾਹੁੰਦੇ, ਹਾਂਜੀ।
ਠੀਕ ਹੈ ਜੀ, ਧੰਨਵਾਦ।